ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਉੱਚੀ ਸੰਸਥਾ ਹੈ ਔਰ ਜਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਉਹਨੂੰ ਲਗਾਤਾਰ ਵਰਤ ਰਿਹਾ ਆਪਣੇ ਫਾਇਦਿਆਂ ਲਈ, ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵਰਤਦੇ, ਹੁਣ ਜਥੇਦਾਰ ਸਾਹਿਬ ਨਹੀਂ ਵਰਤਣੇ ਸ਼ੁਰੂ ਹੋਏ ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵਰਤਣਾ ਸ਼ੁਰੂ ਕਰਤਾ। ਫਿਜ਼ੀਕਲੀ ਇਹਨਾਂ ਨੂੰ ਵਰਤ ਕੇ ਇਹਨਾਂ ਦੇ ਸਾਰੇ ਫੈਸਲਿਆਂ ਨੂੰ, ਅਕਾਲ ਤਖਤ ਦੇ ਵੱਲੋਂ ਲਏ ਗਏ ਫੈਸਲਿਆਂ ਨੂੰ ਅਕਾਲ ਐਸਜੀਪੀਸੀ ਦੇ ਪ੍ਰਧਾਨ ਕੋਲ ਉਲਟ ਕਰਾਏ ਜਾਣ। ਸੋ ਇਹ ਨੈਤਿਕਤਾ ਕਰਕੇ ਉਹਨਾਂ ਨੇ ਆਪਣਾ ਦਿੱਤਾ, ਉਹਨਾਂ ਦੀ ਜ਼ਮੀਰ ਜਾਗੀ ਹੈ।
ਦੋ ਦਸੰਬਰ ਨੂੰ ਜਿਸ ਤਰੀਕੇ ਦੇ ਫੈਸਲੇ ਆਏ, ਇਸ ਦਾ ਵੀ ਕੋਈ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਇਸ ਉੱਪਰ?
ਨਹੀਂ, ਸਾਰਾ ਪ੍ਰਭਾਵ ਹੀ ਹੋਈ ਨੇ। ਇਹ ਫੈਸਲੇ ਜਿਹੜੇ ਲਏ ਗਏ, ਇਹ ਜਥੇਦਾਰਾਂ ਨੇ ਲਏ ਔਰ ਉਹਨਾਂ ਜਥੇਦਾਰਾਂ ਨੂੰ ਹਟਾਉਣ ਵਾਸਤੇ ਪ੍ਰਭਾਵ ਪਾਇਆ ਜਾ ਰਿਹਾ। ਹੋ ਸਕਦਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਚਾਰ ਦਿਨ ਪਹਿਲੇ ਕੱਢਿਆ ਗਿਆ, ਹੋ ਸਕਦਾ ਗਿਆਨੀ ਰਘਬੀਰ ਸਿੰਘ ਦੇ ਕੱਢਣ ਦੀ ਵੀ ਵਾਰੀ ਆ ਰਹੀ ਹੋਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post. Shiromani Gurdwara Prabandhak committee ਦੇ ਪ੍ਰਧਾਨ ਹਰਜੀਤ ਸਿੰਘ ਧਾਮੀ ਜੀ ਨੇ ਅਸਤੀਫਾ ਦੇ ਦਿੱਤਾ ਹੈ। ਇਸੇ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਹਰਮੀਤ ਸਿੰਘ ਕਾਲਕਾ ਜੀ ਮੌਜੂਦ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਸਰ, ਤੁਸੀਂ ਕੀ ਨੈਤਿਕ ਕਾਰਨ ਮੰਨਦੇ ਹੋ ਪਰਸਨਲੀ ਉਹਨਾਂ ਦੇ, ਕਿ ਕਿਸ ਤਰੀਕੇ ਦਾ ਦਬਾਅ ਸੀਗਾ ਕੋਈ, ਕਿਉਂ ਅਸਤੀਫਾ ਦਿੱਤਾ ਗਿਆ ਉਹਨਾਂ ਨੂੰ?
ਦੇਖੋ, ਜਿਸ ਅਹੁਦੇ ਦੇ ਉੱਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਬੈਠੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਉੱਚੀ ਸੰਸਥਾ ਹੈ ਔਰ ਜਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਉਹਨੂੰ ਲਗਾਤਾਰ ਵਰਤ ਰਿਹਾ ਆਪਣੇ ਫਾਇਦਿਆਂ ਲਈ, ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵਰਤਦੇ, ਹੁਣ ਜਥੇਦਾਰ ਸਾਹਿਬ ਨਹੀਂ ਵਰਤਣੇ ਸ਼ੁਰੂ ਹੋਏ ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵਰਤਣਾ ਸ਼ੁਰੂ ਕਰਤਾ। ਫਾਈਨੈਂਸ਼ੀਅਲ ਤੌਰ ਦੇ ਉੱਤੇ ਤੇ ਉਹ ਪਹਿਲੇ ਵਰਤਦੇ ਸੀ, ਮਗਰ ਇਹ ਜਿਹੜਾ ਹੁਣ ਫਿਜ਼ੀਕਲੀ ਇਹਨਾਂ ਨੂੰ ਵਰਤ ਕੇ ਇਹਨਾਂ ਦੇ ਸਾਰੇ ਫੈਸਲਿਆਂ ਨੂੰ, ਅਕਾਲ ਤਖਤ ਦੇ ਵੱਲੋਂ ਲਏ ਗਏ ਫੈਸਲਿਆਂ ਨੂੰ ਅਕਾਲ ਐਸਜੀਪੀਸੀ ਦੇ ਪ੍ਰਧਾਨ ਕੋਲ ਉਲਟ ਕਰਾਏ ਜਾਣ। ਸੋ ਇਹ ਨੈਤਿਕਤਾ ਕਰਕੇ ਉਹਨਾਂ ਨੇ ਆਪਣਾ ਦਿੱਤਾ, ਉਹਨਾਂ ਦੀ ਜ਼ਮੀਰ ਜਾਗੀ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ।
ਸਰ, ਦੋ ਦਸੰਬਰ ਨੂੰ ਜਿਸ ਤਰੀਕੇ ਦੇ ਫੈਸਲੇ ਆਏ, ਇਸ ਦਾ ਵੀ ਕੋਈ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਇਸ ਉੱਪਰ?
ਨਹੀਂ, ਸਾਰਾ ਪ੍ਰਭਾਵ ਹੀ ਹੋਈ ਨੇ। ਇਹ ਫੈਸਲੇ ਜਿਹੜੇ ਲਏ ਗਏ, ਇਹ ਜਥੇਦਾਰਾਂ ਨੇ ਲਏ ਔਰ ਉਹਨਾਂ ਜਥੇਦਾਰਾਂ ਨੂੰ ਹਟਾਉਣ ਵਾਸਤੇ ਪ੍ਰਭਾਵ ਪਾਇਆ ਜਾ ਰਿਹਾ। ਹੋ ਸਕਦਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਚਾਰ ਦਿਨ ਪਹਿਲੇ ਕੱਢਿਆ ਗਿਆ, ਹੋ ਸਕਦਾ ਗਿਆਨੀ ਰਘਬੀਰ ਸਿੰਘ ਦੇ ਕੱਢਣ ਦੀ ਵੀ ਵਾਰੀ ਆ ਰਹੀ ਹੋਏ ਤੇ ਇਸ ਕਰਕੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਹੋਏ। ਸੋ ਇਹ ਤੇ ਉਹੀ ਦੱਸ ਸਕਦੇ ਨੇ ਕਿ ਉਹਨਾਂ ਤੋਂ ਹੋਰ ਕਿਹੜੇ ਗੁਨਾਹ ਕਰਾਉਣ ਵਾਸਤੇ ਕਿਹਾ ਜਾ ਰਿਹਾ ਸੀ ਜਿਸ ਕਰਕੇ ਇਹਨਾਂ ਨੇ ਅਸਤੀਫਾ ਦਿੱਤਾ।
ਸਰ, ਤੁਸੀਂ ਕੀ ਮੰਨਦੇ ਹੋ ਕਿਸ ਤਰੀਕੇ ਦੇ ਉਹਨਾਂ ਦੀ ਛਵੀ ਸੀ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਨੇ ਧਾਮੀ ਜੀ, ਹੁਣ ਉਸ ਤੋਂ ਵੀ ਅਸਤੀਫਾ ਜਾਏਗਾ ਤੇ ਇਸ ਤਰੀਕੇ ਨਾਲ ਦੇਖਦੇ ਹੋ ਕਿ ਉਹਨਾਂ ਦੀ ਛਵੀ ਦੇ ਬਾਰੇ ਔਰ ਅੱਗੇ ਹੁਣ ਕਿਸ ਤਰੀਕੇ ਦੀ ਰਣਨੀਤੀ ਹੋਣੀ?
ਦੇਖੋ, ਮੈਂ ਕਿਸੇ ਦੇ ਉੱਤੇ ਬਿਨਾਂ ਉਹਦੇ ਸਬੂਤਾਂ ਦੇ ਕੋਈ ਦੋਸ਼ ਨਹੀਂ ਲਾ ਸਕਦਾ, ਮਗਰ ਜਿੱਥੇ ਤੱਕ ਮੈਂ ਸੁਣਿਆ ਧਾਮੀ ਸਾਹਿਬ ਦੀ ਇੱਕ ਸਾਫ਼ ਸਮੀ ਸੀ, ਸਾਫ਼ ਛਵੀ ਸੀ। ਮਗਰ ਇਹ ਦੇਖਣਾ ਹੈ ਵੀ ਕਿ ਹੁਣ ਚੌਵੀ ਘੰਟੇ ਦੇ ਵਿੱਚ ਵਿੱਚ ਅਕਾਲੀ ਦਲ ਕਿਹੜੀ ਕਿਹੜੀ ਇਹਨਾਂ ਦੀ ਕਿਰਦਾਰ ਕੁਸ਼ੀ ਕਰਦਾ, ਉਹਦੇ ਉੱਤੇ ਕਰੈਕਟਰ ਦੇ ਇਲਜ਼ਾਮ ਲਾਉਂਦੇ ਨੇ, ਉਹਨਾਂ ਦੇ ਉੱਤੇ ਫਾਈਨੈਂਸ਼ੀਅਲ ਇਲਜ਼ਾਮ ਲਾਉਂਦੇ ਨੇ। ਇਹ ਤੇ ਅਕਾਲੀ ਦਲ ਹੀ ਸਾਰਿਆਂ ਨੂੰ ਸਰਟੀਫਿਕੇਟ ਵੰਡਦਾ ਹੈ। ਜਿਹੜਾ ਉਹਨਾਂ ਦੀ ਕੁੱਛੜ ਵਿੱਚ ਬੈਠਾ ਹੋਏ ਉਹ ਪੰਥਕ ਹੋ ਜਾਂਦਾ, ਜਿਹੜਾ ਕੁੱਛੜ ਤੋਂ ਬਾਹਰ ਨਿਕਲਦਾ ਉਹ ਗੈਰ ਪੰਥਕ ਹੋ ਜਾਂਦਾ, ਕੋਈ ਏਜੰਸੀਆਂ ਦਾ ਏਜੰਟ ਹੋ ਜਾਂਦਾ, ਕੋਈ ਭਾਰਤੀ ਜਨਤਾ ਪਾਰਟੀ ਦਾ ਹੋ ਜਾਂਦਾ। ਇਹ ਤੇ ਅਕਾਲੀ ਦਲ ਹੀ ਸ਼ਾਮ ਤੱਕ ਉਹਨਾਂ ਨੂੰ ਸਰਟੀਫਿਕੇਟ ਦੇਗਾ ਕਿ ਉਹ ਕਿਸ ਛਵੀ ਦੇ ਬੰਦੇ ਸੀ।
ਸਰ, ਤੁਸੀਂ ਕੀ ਮੰਨਦੇ ਹੋ, ਅਸਤੀਫਾ ਦੇਣਾ ਚਾਹੀਦਾ ਸੀ? ਕਿਉਂਕਿ ਬੀਬੀ ਜਗੀਰ ਕੌਰ ਨੇ ਕਿਹਾ ਕਿ ਬੁਜ਼ਦਲੀ ਦਾ ਕੰਮ ਕੀਤਾ ਅਸਤੀਫਾ ਦੇ ਕੇ।
ਦੇਖੋ, ਬੀਬੀ ਜੀ ਦਾ ਐਂਗਲ ਕੁਝ ਹੋ ਸਕਦਾ ਹੈ, ਹੋਰ ਹੋ ਸਕਦਾ, ਬਟ ਮੈਂ ਸਮਝਦਾ ਕਿ ਇੱਕ ਜਿਹੜੀ ਉਹ ਕਹਿੰਦੇ ਨਾ ਅ, ਅੰਤ ਹੁੰਦਾ ਕਿਸੇ ਨਾ ਕਿਸੇ ਚੀਜ਼ ਦਾ, ਉਹ ਅੰਤ ਆ ਚੁੱਕਾ ਸੀ ਔਰ ਉਹਨਾਂ ਨੂੰ ਲੱਗਦਾ ਹੋਏਗਾ ਕਿ ਇਹ ਜਿਹੜਾ ਗੁਨਾਹ ਅਗਲਾ ਗਿਆਨੀ ਰਘਬੀਰ ਸਿੰਘ ਨੂੰ ਹਟਾਉਣ ਦੀ ਮੇਰੇ ਤੇ ਅਗਰ ਪ੍ਰਭਾਵ- ਦਬਾਅ ਪਾਇਆ ਜਾ ਰਿਹਾ ਤੇ ਮੈਂ ਅਹ, ਸੰਗਤਾਂ ਨੂੰ ਕੀ ਮੂੰਹ ਦਿਖਾਵਾਂਗਾ। ਸੋ ਇਸ ਕਰਕੇ ਉਹਨਾਂ ਨੇ ਦੇ ਦਿੱਤਾ ਹੋਏਗਾ। ਔਰ ਇਹ ਕੋਈ ਕੋਈ ਕਮਜ਼ੋਰ ਆਦਮੀ ਤੇ ਸੀ ਨਹੀਂ ਧਾਮੀ ਸਾਹਿਬ, ਇੱਕ ਅ, ਪੜ੍ਹੇ ਲਿਖੇ ਵਿਦਵਾਨ ਐਡਵੋਕੇਟ ਨੇ ਔਰ ਅ, ਮੈਂ ਸਮਝਦਾ ਕਿ ਸਭ ਤੋਂ ਵੱਡੀ ਜਿਹੜੀ ਉਹਨਾਂ ਦੀ ਤਾਕਤ ਹੈ ਕਿ ਉਹ ਗੁਰਸਿੱਖ ਆਦਮੀ ਨੇ। ਸੋ ਇੱਕ ਗੁਰਸਿੱਖ ਬੰਦਾ ਅਗਰ ਕੋਈ ਇਹੋ ਜਿਹਾ ਕਦਮ ਚੁੱਕਦਾ ਹੈ ਤੇ ਉਹਦੇ ਪਿੱਛੇ ਕਈ ਅ, ਇਹੋ ਜਿਹੇ ਕਾਰਨ ਹੁੰਦੇ ਨੇ ਕਿ ਆਪਣੀ ਛਵੀ ਜਾਂ ਆਪਣੇ ਗੁਰੂ ਨੂੰ ਜਿਹੜਾ ਮੂੰਹ ਦਿਖਾਣਾ ਹੈ, ਉਹਦੇ ਬਾਰੇ ਸੋਚ ਲੈ ਕੇ ਇਹੋ ਜਿਹੇ ਫੈਸਲੇ ਲੈਂਦਾ।
ਸਰ, ਆਖਰੀ ਸਵਾਲ ਹੈ, ਪੰਥਕ ਕਨਵੈਨਸ਼ਨ ਕਰਨ ਜਾ ਰਹੇ ਹੋ, ਧਾਮੀ ਜੀ ਨੂੰ ਸੱਦਾ ਦਿਓਗੇ?
ਦੇਖੋ, ਧਾਮੀ ਸਾਹਿਬ ਨੂੰ ਮੈਂ ਬਿਲਕੁਲ ਸੱਦਾ ਹੁਣ ਦਵਾਂਗਾ, ਕਿਉਂਕਿ ਧਾਮੀ ਸਾਹਿਬ ਉਸ ਛਤਰੀ ਤੋਂ ਥੱਲੇ ਬਾਹਰ ਨਿਕਲੇ ਨੇ, ਉਸ ਅ, ਅ, ਜਿਹੜੇ ਸ਼ਿਕੰਜੇ 'ਚ ਫਸੇ ਹੋਏ ਸੀ। ਔਰ ਇਹ ਤੇ ਉਹ- ਕਿਉਂਕਿ ਅਸੀਂ ਸੱਦਾ ਤੇ ਆਲਰੇਡੀ ਸਾਰਿਆਂ ਨੂੰ ਦਿੱਤਾ ਹੋਇਆ ਹੈ, ਅਸੀਂ ਜਥੇਦਾਰ ਸਾਹਿਬਾਨ ਨੂੰ ਵੀ ਦਿੱਤਾ ਹੋਇਆ ਹੈ ਔਰ ਧਾਮੀ ਸਾਹਿਬ ਨੂੰ ਵੀ ਦਵਾਂਗੇ। ਮਗਰ ਮੈਨੂੰ ਲੱਗਦਾ ਹੈ ਕਿ ਧਾਮੀ ਸਾਹਿਬ ਇਹ ਫੈਸਲਾ ਬਹੁਤ ਜਲਦੀ ਕੱਲ ਤੱਕ ਲੈ ਲੈਣਗੇ ਕਿ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹ ਜਿਹੜੀ ਕਿਰਦਾਰ ਕੁਸ਼ੀ ਉਹਨਾਂ ਦੀ ਸ਼ਾਮ ਤੱਕ ਜਾਂ ਕੱਲ ਤੱਕ ਹੋਣੀ ਹੈ, ਉੱਥੋਂ ਉਹਨਾਂ ਨੂੰ ਫੈਸਲਾ ਉਹ ਲੈਣਗੇ।
ਜੀ, ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ, ਜੋ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸਨ। ਕੈਮਰਾ ਪਰਸਨ ਕਰਨਜੀਤ ਸਿੰਘ ਦੇ ਨਾਲ ਦਵਿੰਦਰ ਸਿੰਘ, Nirpakh Post, ਦਿੱਲੀ।